ਸਾਰੇ ਜਣੇ ਇਕੱਠੇ ਹੋ ਗਏ ਆ। ਇਹੀ ਹੈ ਖਾਸੀਅਤ ਪੰਜਾਬ ਦੀ, unity, togetherness. Let's stand up for Punjab. Punjab needs us. ਜਿੱਦਾਂ ਵੀ ਤੁਸੀਂ ਹੈਲਪ ਕਰ ਸਕਦੇ ਹੋ, ਜਿੰਨੀ ਵੀ ਤੁਸੀਂ ਹੈਲਪ ਕਰ ਸਕਦੇ ਹੋ, ਜੇ ਤੁਸੀਂ ਪੰਜਾਬ 'ਚੋਂ ਤੇ ਉੱਥੇ ਹੈਲਪ ਕਰ ਸਕਦੇ ਹੋ, ਜੇ ਤੁਸੀਂ ਕਿਤੇ ਹੋਰ ਰਹਿ ਰਹੇ ਹੋ ਤੇ ਉੱਥੋਂ ਹੈਲਪ ਕਰ ਸਕਦੇ ਹੋ, ਆਜੋ ਹੈਲਪ ਕਰੀਏ, ਪ੍ਰੇ ਕਰੀਏ ਤੇ ਹੈਲਪ ਕਰੀਏ, ਇਕੱਠੇ ਖੜੇ ਹੋਈਏ। I'm so happy and so thankful to see ਕਿ ਸਾਰਾ ਪੰਜਾਬ ਇਕੱਠਾ ਹੋ ਗਿਆ, ਸਾਰੀ ਪੰਜਾਬੀ ਇੰਡਸਟਰੀ ਇਕੱਠੀ ਹੋ ਗਈ ਹੈ, ਸਾਰੀ ਦੁਨੀਆ ਇਕੱਠੀ ਹੋ ਗਈ ਹੈ। ਪੰਜਾਬੀ ਜਿੱਥੇ ਜਿੱਥੇ ਵੀ ਰਹਿ ਰਹੇ ਨੇ, ਉੱਥੋਂ ਆਪਣੇ ਐਫਰਟਸ ਪਾ ਰਹੇ ਨੇ to help rebuild Punjab. It's been heartbreaking to see what's been happening in Punjab. ਬਹੁਤ ਦਿਲ ਦੁਖਦਾ ਵੀਡੀਓਜ਼ ਦੇਖ ਕੇ। ਹੁਣ ਡੈਮੇਜ ਕੰਟਰੋਲ ਚੱਲ ਰਿਹਾ ਤੇ ਹੋਪਫੁਲੀ ਬਹੁਤ ਜਲਦੀ ਆਪਾਂ ਰੀਬਿਲਡ ਕਰਾਂਗੇ। ਤੇ ਜਿਹੜਾ ਜਿੰਨੀ ਵੀ ਹੈਲਪ ਕਰ ਸਕਦਾ, ਉਹਨੂੰ ਓਨੀ ਕਰਨੀ ਚਾਹੀਦੀ ਹੈ। Let's all stand up for Punjab. Let's all help rebuild Punjab. And most importantly, let's pray for Punjab. ਸਾਰੇ ਜਣੇ ਇਕੱਠੇ ਹੋ ਗਏ ਆ। ਇਹੀ ਹੈ ਖਾਸੀਅਤ ਪੰਜਾਬ ਦੀ, unity, togetherness. Let's stand up for Punjab. Punjab needs us. ਜਿੱਦਾਂ ਵੀ ਤੁਸੀਂ ਹੈਲਪ ਕਰ ਸਕਦੇ ਹੋ, ਜਿੰਨੀ ਵੀ ਤੁਸੀਂ ਹੈਲਪ ਕਰ ਸਕਦੇ ਹੋ, ਜੇ ਤੁਸੀਂ ਪੰਜਾਬ 'ਚੋਂ ਤੇ ਉੱਥੇ ਹੈਲਪ ਕਰ ਸਕਦੇ ਹੋ, ਜੇ ਤੁਸੀਂ ਕਿਤੇ ਹੋਰ ਰਹਿ ਰਹੇ ਹੋ ਤੇ ਉੱਥੋਂ ਹੈਲਪ ਕਰ ਸਕਦੇ ਹੋ, ਆਜੋ ਹੈਲਪ ਕਰੀਏ, ਪ੍ਰੇ ਕਰੀਏ ਤੇ ਹੈਲਪ ਕਰੀਏ, ਇਕੱਠੇ ਖੜੇ ਹੋਈਏ। I'm so happy and so thankful to see ਕਿ ਸਾਰਾ ਪੰਜਾਬ ਇਕੱਠਾ ਹੋ ਗਿਆ, ਸਾਰੀ ਪੰਜਾਬੀ ਇੰਡਸਟਰੀ ਇਕੱਠੀ ਹੋ ਗਈ ਹੈ, ਸਾਰੀ ਦੁਨੀਆ ਇਕੱਠੀ ਹੋ ਗਈ ਹੈ। ਪੰਜਾਬੀ ਜਿੱਥੇ ਜਿੱਥੇ ਵੀ ਰਹਿ ਰਹੇ ਨੇ, ਉੱਥੋਂ ਆਪਣੇ ਐਫਰਟਸ ਪਾ ਰਹੇ ਨੇ to help rebuild Punjab. It's been heartbreaking to see what's been happening in Punjab. ਬਹੁਤ ਦਿਲ ਦੁਖਦਾ ਵੀਡੀਓਜ਼ ਦੇਖ ਕੇ। ਹੁਣ ਡੈਮੇਜ ਕੰਟਰੋਲ ਚੱਲ ਰਿਹਾ ਤੇ ਹੋਪਫੁਲੀ ਬਹੁਤ ਜਲਦੀ ਆਪਾਂ ਰੀਬਿਲਡ ਕਰਾਂਗੇ। ਤੇ ਜਿਹੜਾ ਜਿੰਨੀ ਵੀ ਹੈਲਪ ਕਰ ਸਕਦਾ, ਉਹਨੂੰ ਓਨੀ ਕਰਨੀ ਚਾਹੀਦੀ ਹੈ। Let's all stand up for Punjab. Let's all help rebuild Punjab. And most importantly, let's pray for Punjab. ਸਾਰੇ ਜਣੇ ਇਕੱਠੇ ਹੋ ਗਏ ਆ। ਇਹੀ ਹੈ ਖਾਸੀਅਤ ਪੰਜਾਬ ਦੀ, unity, togetherness. Let's stand up for Punjab. Punjab needs us. ਜਿੱਦਾਂ ਵੀ ਤੁਸੀਂ ਹੈਲਪ ਕਰ ਸਕਦੇ ਹੋ, ਜਿੰਨੀ ਵੀ ਤੁਸੀਂ ਹੈਲਪ ਕਰ ਸਕਦੇ ਹੋ, ਜੇ ਤੁਸੀਂ ਪੰਜਾਬ 'ਚੋਂ ਤੇ ਉੱਥੇ ਹੈਲਪ ਕਰ ਸਕਦੇ ਹੋ, ਜੇ ਤੁਸੀਂ ਕਿਤੇ ਹੋਰ ਰਹਿ ਰਹੇ ਹੋ ਤੇ ਉੱਥੋਂ ਹੈਲਪ ਕਰ ਸਕਦੇ ਹੋ, ਆਜੋ ਹੈਲਪ ਕਰੀਏ, ਪ੍ਰੇ ਕਰੀਏ ਤੇ ਹੈਲਪ ਕਰੀਏ, ਇਕੱਠੇ ਖੜੇ ਹੋਈਏ। I'm so happy and so thankful to see ਕਿ ਸਾਰਾ ਪੰਜਾਬ ਇਕੱਠਾ ਹੋ ਗਿਆ, ਸਾਰੀ ਪੰਜਾਬੀ ਇੰਡਸਟਰੀ ਇਕੱਠੀ ਹੋ ਗਈ ਹੈ, ਸਾਰੀ ਦੁਨੀਆ ਇਕੱਠੀ ਹੋ ਗਈ ਹੈ। ਪੰਜਾਬੀ ਜਿੱਥੇ ਜਿੱਥੇ ਵੀ ਰਹਿ ਰਹੇ ਨੇ, ਉੱਥੋਂ ਆਪਣੇ ਐਫਰਟਸ ਪਾ ਰਹੇ ਨੇ to help rebuild Punjab. It's been heartbreaking to see what's been happening in Punjab. ਬਹੁਤ ਦਿਲ ਦੁਖਦਾ ਵੀਡੀਓਜ਼ ਦੇਖ ਕੇ। ਹੁਣ ਡੈਮੇਜ ਕੰਟਰੋਲ ਚੱਲ ਰਿਹਾ ਤੇ ਹੋਪਫੁਲੀ ਬਹੁਤ ਜਲਦੀ ਆਪਾਂ ਰੀਬਿਲਡ ਕਰਾਂਗੇ। ਤੇ ਜਿਹੜਾ ਜਿੰਨੀ ਵੀ ਹੈਲਪ ਕਰ ਸਕਦਾ, ਉਹਨੂੰ ਓਨੀ ਕਰਨੀ ਚਾਹੀਦੀ ਹੈ। Let's all stand up for Punjab. Let's all help rebuild Punjab. And most importantly, let's pray for Punjab.